ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਵਿਕਾਸ ਕ੍ਰਾਂਤੀ ਰੈਲੀ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੋਈ ਆਪਣੇ ਕੰਮ ਕਰਕੇ ਦਿਖਾਵੇ। ਤੋਂ ਬੀਤੇ ਦਿਨ ਆਮ ਆਦਮੀ ਪਾਰਟੀ ਦੇ ਵੱਲੋਂ ਬਠਿੰਡਾ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਰੱਖੀ ਗਈ ਸੀ, ਜਿਸ ਉੱਤੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੋਈ ਆਪਣਾ ਕੰਮ ਕਰਕੇ ਦਿਖਾਵੇ। ਫਿਲਹਾਲ ਤਾਂ ਵਿਕਾਸ ਕ੍ਰਾਂਤੀ ਦੇ ਨਾਮ ਉੱਤੇ ਆਪਣੇ ਬੈਕਗ੍ਰਾਉਂਡ ਪੋਸਟਰ ਦੇ ਵਿੱਚ shiromani akali dal ਦੇ ਸਮੇਂ ਵਿੱਚ ਬਣੀਆਂ ਸੜਕਾਂ ਹੀ ਨੇ ਤੁਹਾਡੇ ਕੋਲ ਦਿਖਾਉਣ ਨੂੰ। ਇਹ ਇਲਜ਼ਾਮ ਵੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਲਗਾਇਆ ਗਿਆ। ਆਪਣੇ ਪੋਸਟਰਾਂ ਦੇ ਵਿੱਚ shiromani akali dal ਦੇ ਸਮੇਂ ਦੇ ਕੀਤੇ ਕੰਮ ਹੀ ਦਿਖਾ ਰਹੀ ਹੈ ਆਮ ਆਦਮੀ ਪਾਰਟੀ। ਇਹ ਨਿਸ਼ਾਨਾ ਹੈ ਜਿਹੜਾ ਉਹ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਸਾਧਿਆ ਗਿਆ। ਹਰਸਿਮਰਤ ਕੌਰ ਬਾਦਲ ਨੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਪੋਸਟ ਪਾਈ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਉਮੀਦ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਆਪਣੇ ਕੀਤੇ ਕੰਮ ਵੀ ਦਿਖਾਵੇ। ਫਿਲਹਾਲ ਤਾਂ ਵਿਕਾਸ ਕ੍ਰਾਂਤੀ ਦੇ ਨਾਮ ਉੱਤੇ ਆਪਣੇ ਪੋਸਟਰ ਬੈਕਗ੍ਰਾਉਂਡ ਦੇ ਵਿੱਚ shiromani akali dal ਦੇ ਸਮੇਂ ਬਠਿੰਡਾ ਵਿੱਚ ਬਣੀਆਂ ਸੜਕਾਂ ਹੀ ਨੇ ਤੁਹਾਡੇ ਕੋਲ ਦਿਖਾਉਣ ਨੂੰ। ਤਾਂ ਇਹ ਨਿਸ਼ਾਨਾ ਹਰਸਿਮਰਤ ਕੌਰ ਬਾਦਲ ਹੋਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਸਾਧਿਆ ਗਿਆ। Bureau report, DISHAA update news ਦੇ ਨਾਲ ਧੰਨ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਵਿਕਾਸ ਕ੍ਰਾਂਤੀ ਰੈਲੀ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੋਈ ਆਪਣੇ ਕੰਮ ਕਰਕੇ ਦਿਖਾਵੇ। ਤੋਂ ਬੀਤੇ ਦਿਨ ਆਮ ਆਦਮੀ ਪਾਰਟੀ ਦੇ ਵੱਲੋਂ ਬਠਿੰਡਾ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਰੱਖੀ ਗਈ ਸੀ, ਜਿਸ ਉੱਤੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੋਈ ਆਪਣਾ ਕੰਮ ਕਰਕੇ ਦਿਖਾਵੇ। ਫਿਲਹਾਲ ਤਾਂ ਵਿਕਾਸ ਕ੍ਰਾਂਤੀ ਦੇ ਨਾਮ ਉੱਤੇ ਆਪਣੇ ਬੈਕਗ੍ਰਾਉਂਡ ਪੋਸਟਰ ਦੇ ਵਿੱਚ shiromani akali dal ਦੇ ਸਮੇਂ ਵਿੱਚ ਬਣੀਆਂ ਸੜਕਾਂ ਹੀ ਨੇ ਤੁਹਾਡੇ ਕੋਲ ਦਿਖਾਉਣ ਨੂੰ। ਇਹ ਇਲਜ਼ਾਮ ਵੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਲਗਾਇਆ ਗਿਆ। ਆਪਣੇ ਪੋਸਟਰਾਂ ਦੇ ਵਿੱਚ shiromani akali dal ਦੇ ਸਮੇਂ ਦੇ ਕੀਤੇ ਕੰਮ ਹੀ ਦਿਖਾ ਰਹੀ ਹੈ ਆਮ ਆਦਮੀ ਪਾਰਟੀ। ਇਹ ਨਿਸ਼ਾਨਾ ਹੈ ਜਿਹੜਾ ਉਹ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਸਾਧਿਆ ਗਿਆ। ਹਰਸਿਮਰਤ ਕੌਰ ਬਾਦਲ ਨੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਪੋਸਟ ਪਾਈ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਉਮੀਦ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਆਪਣੇ ਕੀਤੇ ਕੰਮ ਵੀ ਦਿਖਾਵੇ। ਫਿਲਹਾਲ ਤਾਂ ਵਿਕਾਸ ਕ੍ਰਾਂਤੀ ਦੇ ਨਾਮ ਉੱਤੇ ਆਪਣੇ ਪੋਸਟਰ ਬੈਕਗ੍ਰਾਉਂਡ ਦੇ ਵਿੱਚ shiromani akali dal ਦੇ ਸਮੇਂ ਬਠਿੰਡਾ ਵਿੱਚ ਬਣੀਆਂ ਸੜਕਾਂ ਹੀ ਨੇ ਤੁਹਾਡੇ ਕੋਲ ਦਿਖਾਉਣ ਨੂੰ। ਤਾਂ ਇਹ ਨਿਸ਼ਾਨਾ ਹਰਸਿਮਰਤ ਕੌਰ ਬਾਦਲ ਹੋਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਸਾਧਿਆ ਗਿਆ। Bureau report, DISHAA update news ਦੇ ਨਾਲ ਧੰਨਵਾਦ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਵਿਕਾਸ ਕ੍ਰਾਂਤੀ ਰੈਲੀ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੋਈ ਆਪਣੇ ਕੰਮ ਕਰਕੇ ਦਿਖਾਵੇ। ਤੋਂ ਬੀਤੇ ਦਿਨ ਆਮ ਆਦਮੀ ਪਾਰਟੀ ਦੇ ਵੱਲੋਂ ਬਠਿੰਡਾ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਰੱਖੀ ਗਈ ਸੀ, ਜਿਸ ਉੱਤੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ।
ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੋਈ ਆਪਣਾ ਕੰਮ ਕਰਕੇ ਦਿਖਾਵੇ। ਫਿਲਹਾਲ ਤਾਂ ਵਿਕਾਸ ਕ੍ਰਾਂਤੀ ਦੇ ਨਾਮ ਉੱਤੇ ਆਪਣੇ ਬੈਕਗ੍ਰਾਉਂਡ ਪੋਸਟਰ ਦੇ ਵਿੱਚ shiromani akali dal ਦੇ ਸਮੇਂ ਵਿੱਚ ਬਣੀਆਂ ਸੜਕਾਂ ਹੀ ਨੇ ਤੁਹਾਡੇ ਕੋਲ ਦਿਖਾਉਣ ਨੂੰ। ਇਹ ਇਲਜ਼ਾਮ ਵੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਲਗਾਇਆ ਗਿਆ। ਆਪਣੇ ਪੋਸਟਰਾਂ ਦੇ ਵਿੱਚ shiromani akali dal ਦੇ ਸਮੇਂ ਦੇ ਕੀਤੇ ਕੰਮ ਹੀ ਦਿਖਾ ਰਹੀ ਹੈ ਆਮ ਆਦਮੀ ਪਾਰਟੀ। ਇਹ ਨਿਸ਼ਾਨਾ ਹੈ ਜਿਹੜਾ ਉਹ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਸਾਧਿਆ ਗਿਆ। ਹਰਸਿਮਰਤ ਕੌਰ ਬਾਦਲ ਨੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਪੋਸਟ ਪਾਈ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਉਮੀਦ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਆਪਣੇ ਕੀਤੇ ਕੰਮ ਵੀ ਦਿਖਾਵੇ। ਫਿਲਹਾਲ ਤਾਂ ਵਿਕਾਸ ਕ੍ਰਾਂਤੀ ਦੇ ਨਾਮ ਉੱਤੇ ਆਪਣੇ ਪੋਸਟਰ ਬੈਕਗ੍ਰਾਉਂਡ ਦੇ ਵਿੱਚ shiromani akali dal ਦੇ ਸਮੇਂ ਬਠਿੰਡਾ ਵਿੱਚ ਬਣੀਆਂ ਸੜਕਾਂ ਹੀ ਨੇ ਤੁਹਾਡੇ ਕੋਲ ਦਿਖਾਉਣ ਨੂੰ। ਤਾਂ ਇਹ ਨਿਸ਼ਾਨਾ ਹਰਸਿਮਰਤ ਕੌਰ ਬਾਦਲ ਹੋਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਸਾਧਿਆ ਗਿਆ। Bureau report, Disha update news ਦੇ ਨਾਲ, ਧੰਨਵਾਦ।